ਫਿਲੌਰ ਨੂਰਮਹਿਲ ਰੋਡ ਤੇ ਦੋ ਗੱਡੀਆਂ ਦੀ ਹੋਈ ਆਪਸੀ ਟੱਕਰ ਵਿੱਚ ਤਿੰਨ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਲੁਧਿਆਣਾ ਵਾਲੀ ਸਾਈਡ ਤੋਂ ਆ ਰਹੀ ਇੱਕ ਵਰਨਾ ਕਾਰ ਦੀ ਸਾਹਮਣੇ ਤੋਂ ਆ ਰਹੀ ਇੱਕ ਹੋਰ ਕਾਰ ਨਾਲ ਓਵਰਟੇਕ ਕਰਦੇ ਸਮੇਂ ਟੱਕਰ ਹੋ ਗਈ। ਇਸ ਹਾਦਸੇ ਵਿੱਚ ਦੋਵਾਂ ਗੱਡੀਆਂ ਵਿੱਚ ਸਵਾਰ ਤਿੰਨ ਵਿਅਕਤੀ ਜ਼ਖਮੀ ਹੋ ਗਏ। ਹਾਦਸੇ ਦੌਰਾਨ ਜਿੱਥੇ ਦੋਵੇਂ ਗੱਡੀਆਂ ਨੁਕਸਾਨੀਆਂ ਗਈਆਂ, ਉੱਥੇ ਹੀ ਮੌਕੇ ਤੇ ਪਹੁੰਚੇ ਥਾਣਾ ਫਿਲੌਰ ਦੀ ਪੁਲਿਸ ਨੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਉਧਰ ਜਦੋਂ ਇਸ ਸੰਬੰਧੀ ਹਸਪਤਾਲ ਦੇ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਹਸਪਤਾਲ ਵਿਖੇ ਸੜਕ ਹਾਦਸੇ ਵਿੱਚ ਜ਼ਖਮੀ ਹੋਏ ਤਿੰਨ ਵਿਅਕਤੀ ਆਏ ਸਨ, ਜਿਨ੍ਹਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਕਿਹੜੀ ਗੱਡੀ 'ਚ ਸੀਗੇ ਤੁਸੀਂ?
ਵਰਨਾ।
ਵਰਨਾ 'ਚ।
ਹਾਂ।
ਕੀ ਦੇਖਿਆ, ਕਿਹਦੀ ਗਲਤੀ ਹੈ? ਮੂਹਰੋਂ ਤੁਹਾਨੂੰ ਜਿਹੜੀ ਗੱਡੀ ਆ ਰਹੀ ਓਵਰਟੇਕ ਕਰ ਰਹੀ ਸੀ ਉਹ?
ਹਜੇ ਵੀ ਉੱਥੇ ਖੜੀ ਹੈ, ਦੇਖ ਲਓ ਜਾ ਕੇ ਯਾਰ, ਸਾਡੀ ਕਿਹੜੀ ਗਲਤੀ ਹੈ? ਅਸੀਂ ਆਪਣੇ ਸਾਈਡ ਤੋਂ ਜਾ ਰਹੇ, ਉਹਨਾਂ ਓਵਰਟੇਕ ਕੀਤਾ ਟਰੱਕ ਟਰੂਕ ਦੇ ਪਿੱਛੋਂ, ਇੱਕਦਮ ਸਾਹਮਣੇ ਆ ਕੇ ਠੋਕਤੀ।
ਤੇ ਦੂਸਰੇ ਗੱਡੀ ਵਾਲੀ ਗਲਤੀ ਹੈ ਸਾਰੀ।
ਅੱਜ ਮੌਕੇ ਤੇ ਜਾ ਕੇ ਦੇਖ ਲਓ, ਗੱਡੀ ਉੱਥੇ ਖੜੀ ਹੈ।
ਹਾਂਜੀ, ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੇ ਨਾਲ ਤਿੰਨ ਜਣੇ ਆਏ ਸੀ ਜਿਨ੍ਹਾਂ ਦਾ ਕਿ ਨੂਰਮਹਿਲ ਰੋਡ ਉੱਤੇ ਐਕਸੀਡੈਂਟ ਹੋਇਆ ਸੀ।
ਕਿੰਨੀ ਕੁ ਸੱਟ
ਬਾਕੀ ਉਹਨਾਂ ਨੂੰ ਫਸਟ ਏਡ ਸਾਰਾ ਇੱਥੇ ਮਿਲ ਚੁੱਕਿਆ ਸੀ ਤੇ ਬਾਕੀ ਸਾਰੇ ਪੇਸ਼ੈਂਟ ਆਪਣੀ ਮਰਜ਼ੀ ਨਾਲ ਉਹ ਆਪਣੇ ਆਪਣੀ ਜਗ੍ਹਾ ਤੇ ਜਾਣਾ ਚਾਹੁੰਦੇ ਸੀ ਵਾਪਸ।
ਇੱਥੋਂ ਰੈਫਰ ਕਰ ਦਿੱਤੇ?
ਰੈਫਰ ਨੂੰ ਆਪਣੀ ਮਰਜ਼ੀ ਨਾਲ ਹੀ ਗਏ ਨੇ ਸਰ।
ਮੈਂ ਇਸੇ ਧਰਮਿੰਦਰ ਸਿੰਘ, ਥਾਣਾ ਫਿਲੌਰ ਤੋਂ, ਮੈਂ ਡਿਊਟੀ ਅਫਸਰ ਸੀਗਾ। ਮੈਨੂੰ ਇੰਟੀਮੇਸ਼ਨ ਆਈ ਸੀ ਕਿ ਵੀ ਨੂਰਮਹਿਲ ਰੋਡ ਤੇ ਇੱਕ ਐਕਸੀਡੈਂਟ ਹੋਇਆ ਵਾ। ਜਿਹੜੀ ਗੱਡੀ ਲੁਧਿਆਣੇ ਤੋਂ ਜਾ ਰਹੀ ਸੀ ਫਿਲੌਰ ਤੋਂ ਨਕੋਦਰ ਨੂੰ, ਉਹ ਹੈਗੀ ਆ PB 10 DX 2011। ਜਿਹਦੇ ਵਿੱਚ ਪੰਜ ਜਣੇ ਦੱਸਦੇ ਆ। ਜਿਹੜੀ ਬਨੈਨਾ ਬੇਗਮਪੁਰ ਦੇ ਵਿੱਚੋਂ ਆ ਰਹੀ ਸੀ ਗੱਡੀ, ਉਹਦਾ ਨੰਬਰ ਹੈਗਾ PB 37 J 3509। ਇਹਦੇ ਵਿੱਚ ਇੱਕੋ ਹੀ ਸੀਗਾ। ਆਪਸ ਵਿੱਚ ਓਵਰਟੇਕ ਕਰਕੇ ਜਿਹੜਾ ਨੂਰਮਹਿਲ ਸਾਈਡ ਤੋਂ ਆਉਂਦਾ ਉਹਨੇ ਓਵਰਟੇਕ ਕੀਤਾ ਤੇ ਜਿਹੜੀ ਲੁਧਿਆਣਾ ਸਾਈਡ ਤੋਂ ਗੱਡੀ ਜਾਂਦੀ ਉਹਦੇ ਉਹਨਾਂ ਟੱਚ ਹੋ ਗਿਆ। ਕਾਫੀ ਨੁਕਸਾਨ ਹੋਇਆ ਗੱਡੀਆਂ ਦਾ, ਬਹੁਤ ਜ਼ਿਆਦਾ ਨੁਕਸਾਨ ਹੈ। ਅਜੇ ਪਤਾ ਕਰਦੇ ਹਾਂ, ਹਸਪੀਟਲ ਜਾਣਾ ਹੈ, ਉਹਨਾਂ ਦੇ ਬਿਆਨ ਲਿਖਦੇ ਹਾਂ, ਜੋ ਬਣਦੀ ਕਾਰਵਾਈ ਕਰਾਂਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਇਹਦੇ ਵਿੱਚ?
ਜਾਨੀ ਨੁਕਸਾਨ ਦਾ ਬਚਾਅ ਹੋ ਗਿਆ ਵਾ। ਅੱਗੇ ਜਾ ਕੇ ਪਤਾ ਕਰਦੇ ਆ ਵੀ ਜੋ ਵੀ ਆ ਗਏ ਤੱਥ ਸਾਡੇ ਸਾਹਮਣੇ।
ਸਰ ਜੀ, ਤੁਸੀਂ ਮੌਕੇ ਤੇ ਆਏ ਹੋ ਤੇ ਇਹ 'ਚ ਗਲਤੀ ਕਿਹਦੀ ਦੇਖਣ ਨੂੰ ਮਿਲਦੀ?
ਗਲਤੀ ਜਿਹੜਾ ਬੇਗਮਪੁਰ ਤੋਂ ਆ ਰਿਹਾ ਉਹਦੀ ਗਲਤੀ ਮੰਨੀ ਜਾਂਦੀ ਕਿ ਦੇਖੋ, ਜਦੋਂ ਗੱਡੀ ਮੂਹਰੇ ਆਉਂਦੀ ਆਪਾਂ ਨੂੰ ਵੀ ਦਿਖਦਾ ਹੀ ਆ। ਜਦੋਂ ਆਪਾਂ ਰੌਂਗ ਸਾਈਡ ਗੱਡੀ ਨੂੰ ਕਿਸੇ ਨੂੰ ਓਵਰਟੇਕ ਕਰਨਾ ਤੇ ਸਾਹਮਣੇ ਦੇਖਣਾ ਚਾਹੀਦਾ। ਉਹਨੇ ਦੇਖਿਆ ਨਹੀਂ, ਗੱਡੀ ਸਪੀਡ ਦੇ ਵਿੱਚ ਹੀ ਆਹਮੋ ਸਾਹਮਣੇ ਦੋਵਾਂ ਦੀ ਟੱਕਰ ਹੋ ਗਈ ਹੈ।
ਫਿਲੌਰ ਨੂਰਮਹਿਲ ਰੋਡ ਤੇ ਦੋ ਗੱਡੀਆਂ ਦੀ ਹੋਈ ਆਪਸੀ ਟੱਕਰ ਵਿੱਚ ਤਿੰਨ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਲੁਧਿਆਣਾ ਵਾਲੀ ਸਾਈਡ ਤੋਂ ਆ ਰਹੀ ਇੱਕ ਵਰਨਾ ਕਾਰ ਦੀ ਸਾਹਮਣੇ ਤੋਂ ਆ ਰਹੀ ਇੱਕ ਹੋਰ ਕਾਰ ਨਾਲ ਓਵਰਟੇਕ ਕਰਦੇ ਸਮੇਂ ਟੱਕਰ ਹੋ ਗਈ। ਇਸ ਹਾਦਸੇ ਵਿੱਚ ਦੋਵਾਂ ਗੱਡੀਆਂ ਵਿੱਚ ਸਵਾਰ ਤਿੰਨ ਵਿਅਕਤੀ ਜ਼ਖਮੀ ਹੋ ਗਏ। ਹਾਦਸੇ ਦੌਰਾਨ ਜਿੱਥੇ ਦੋਵੇਂ ਗੱਡੀਆਂ ਨੁਕਸਾਨੀਆਂ ਗਈਆਂ, ਉੱਥੇ ਹੀ ਮੌਕੇ ਤੇ ਪਹੁੰਚੇ ਥਾਣਾ ਫਿਲੌਰ ਦੀ ਪੁਲਿਸ ਨੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਉਧਰ ਜਦੋਂ ਇਸ ਸੰਬੰਧੀ ਹਸਪਤਾਲ ਦੇ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਹਸਪਤਾਲ ਵਿਖੇ ਸੜਕ ਹਾਦਸੇ ਵਿੱਚ ਜ਼ਖਮੀ ਹੋਏ ਤਿੰਨ ਵਿਅਕਤੀ ਆਏ ਸਨ, ਜਿਨ੍ਹਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।